ਸ਼ਿਵਸ਼ੰਕਰ ਮਹੱਲਾ ਸਵਾਲਿਆ ਮੰਦਰ ਦੇ ਕੰਧਾਂ ਨਾਲ ਪਾੜ ਪੈ ਕੇ ਪੰਦਰਾਂ ਫੁੱਟ ਤੋਂ ਵੀ ਜ਼ਿਆਦਾ ਡੂੰਘਾ ਟੋਆ ਪੈ ਕੇ ਮਿੱਟੀ ਥੱਲੇ ਧੱਸ ਗਈ ਹੈ। ਨੇੜਲੇ ਘਰਾਂ ਨੂੰ ਪ੍ਰਸ਼ਾਸਨ ਵੱਲੋਂ ਬਾਹਰ ਨਿਕਲਣ ਲਈ ਕਿਹਾ ਗਿਆ ਹੈ। ਇਸ ਮੌਕੇ mla ਅਮਨਸ਼ੇਰ ਸਿੰਘ ਸ਼ੈਰੀ ਕਲਸੀ, sdm ਬਟਾਲਾ ਸਮੇਤ ਬਟਾਲਾ ਪ੍ਰਸ਼ਾਸਨ ਨੇ ਸ਼ਿਰਕਤ ਕੀਤੀ। ਵੱਖ-ਵੱਖ ਵਿਭਾਗਾਂ ਦੀਆਂ ਟੀਮਾਂ ਵੱਲੋਂ ਬਚਾਓ ਦੇ ਉਪਰਾਲੇ ਕੀਤੇ ਜਾ ਰਹੇ ਹਨ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਬਟਾਲਾ ਤੋਂ ਸੰਜੀਵ ਕੁਮਾਰ ਬੱਧਨ ਦੀ ਰਿਪੋਰਟ, ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੈਰੀ ਅਨਸੇਫ। ਮੇਰੀ ਜਿਹੜੀਆਂ ਟੀਮਾਂ ਹੈਗੀਆਂ, ਕਾਰਪੋਰੇਸ਼ਨ ਦੀ ਟੀਮ ਹੈਗੀ, ਆਪਣੇ ਐਕਸੀਅਨ ਪੀਡਬਲਯੂਡੀ ਹੈਗੇ, ਸੋ ਇਹਨਾਂ ਨੇ ਜੋ ਮੈਨੂੰ ਟੈਕਨੀਕਲ ਰਿਪੋਰਟ ਦਿੱਤੀ ਹੈ, ਉਹਦੇ ਹਿਸਾਬ ਨਾਲ ਹਾਲ ਦੀ ਘੜੀ it is very unsafe. ਪੂਰੀ ਕੋਸ਼ਿਸ਼ ਕਰ ਰਹੇ ਆ ਕਿ ਕਿਵੇਂ ਆਪਾਂ ਇਹਨੂੰ ਬਚਾ ਸਕੀਏ, ਬਟ ਸਟਿਲ ਇੱਕ ਹੋਰ ਇਹਨਾਂ ਨੂੰ ਥੋੜ੍ਹਾ ਜਿਹਾ ਸਮਾਂ ਲੱਗੂਗਾ ਕਿ ਐਕਚੁਅਲੀ ਸਟਰਕਚਰ ਬਚਾਇਆ ਵੀ ਜਾ ਸਕਦਾ ਕਿ ਨਹੀਂ, ਕਿਉਂਕਿ ਜਦੋਂ ਸਾਨੂੰ ਪਤਾ ਲੱਗਿਆ ਕਿ ਖੂਹ ਦੇ ਉੱਪਰ ਇਹ ਸਟੈਂਡ ਕੀਤਾ ਹੋਇਆ ਹੈ। ਮੈਂ ਤੁਹਾਡੇ ਰਾਹੀਂ ਹਰ ਇੱਕ ਨਿਵਾਸੀ ਨੂੰ ਅਪੀਲ ਕਰੂੰਗੀ ਕਿ ਸਿੰਸ it is unsafe, ਇਹਦੇ ਆਸ-ਪਾਸ ਵੀ ਨਾ ਰਹੋ, ਅੰਦਰ ਵੀ ਨਾ ਰਹੋ ਤੇ ਨਾਲ ਦੇ ਘਰ ਨੂੰ ਵੀ ਅਸੀਂ ਅ, ਬਕਾਇਦਾ ਨੋਟਿਸ ਵੀ ਦੇਵਾਂਗੇ ਉਹਨਾਂ ਨੂੰ, so that they are aware of it ਕਿ ਜਾਨੀ ਨੁਕਸਾਨ ਕੋਈ ਨਾ ਹੋਵੇ। ਬਾਕੀ ਹਾਂਜੀ, ਆਪਣੀ ਅ, ਭਾਵਨਾਵਾਂ ਹੈਗੀਆਂ ਮੰਦਿਰ ਨਾਲ ਬਹੁਤ ਜੁੜੀਆਂ ਹੋਈਆਂ, ਪੂਰੀ ਕੋਸ਼ਿਸ਼ ਕਰਾਂਗੇ ਜੇ ਬਚ ਸਕੇ, ਅਦਰਵਾਈਜ਼ ਮੇਰੀ ਟੈਕਨੀਕਲ ਟੀਮ ਹੀ ਦੱਸ ਪਾਊਗੀ। They will take another ten minutes. ਹਾਲ ਦੀ ਘੜੀ ਆਪਾਂ ਇਹਨੂੰ ਅਨਸੇਫ ਡਿਕਲੇਅਰ ਕਰਾਂਗੇ।
ਤੁਸੀਂ ਆ ਗਏ ਹੋ, ਬਾਕੀ ਸਾਰਾ ਅਮਲਾ ਆ ਗਿਆ, ਐਕਸੀਅਨ ਪੀਡਬਲਯੂਡੀ ਆ ਗਿਆ, ਸੀਵਰੇਜ ਆ ਗਿਆ, ਕਾਰਪੋਰੇਸ਼ਨ ਆ ਗਈ ਜਾਂ ਹੋਰ ਸਾਰੇ ਪੁਲਿਸ ਅਧਿਕਾਰੀ। ਜਦੋਂ ਅਸੀਂ ਆਏ ਤੇ ਕੋਈ ਵੀ ਸੀ, ਜਿਹੜੇ ਇਲਾਕੇ ਦੇ ਲੋਕ ਆ, ਇਹ ਥੋੜੇ ਅਨੋਇਡ ਨੇ ਕਿ ਨਾ ਕਾਰਪੋਰੇਸ਼ਨ ਚੋਂ ਕੋਈ ਅਧਿਕਾਰੀ ਨੂੰ ਕਈ ਘੰਟੇ ਫੋਨ ਕਰਨ ਤੋਂ ਬਾਅਦ ਵੀ ਕਾਰਪੋਰੇਸ਼ਨ ਇੱਥੇ ਨਹੀਂ ਪਹੁੰਚੀ।
I don't know ਜੀ ਕਿਹਦੇ ਨੰਬਰ ਤੇ ਕਰਦੇ ਰਹੇ ਆ। ਮੈਨੂੰ ਇੱਕ ਦੋ ਅਨਨੋਨ ਨੰਬਰ ਜ਼ਰੂਰ ਆਇਆ। ਮੇਰੀ ਐਨਜੀਟੀ ਦੀ ਮੀਟਿੰਗ ਚੱਲ ਰਹੀ ਸੀ ਦਿੱਲੀ, ਸਾਡੀ ਹੀਅਰਿੰਗ ਸੀਗੀ all over Punjab. So yes, ਮੈਨੂੰ ਇੱਕ ਦੋ ਕਾਲਸ ਆਇਆ, ਮੈਂ ਨਹੀਂ ਦੇਖ ਪਾਈ। ਜਿੱਦਾਂ ਹੀ ਮੈਂ ਕਾਲ ਬੈਕ ਕੀਤਾ ਤਾਂ ਮੈਨੂੰ ਪਤਾ ਲੱਗਾ, ਇਮੀਡੀਏਟਲੀ ਮੈਂ ਮੌਕੇ ਤੇ ਆਈ, because ਇਹ ਬਹੁਤ ਸੀਰੀਅਸ ਇਸ਼ੂ ਹੈ।
ਤੁਸੀਂ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਏਰੀਆ ਜਿਹੜਾ ਵਾ ਅਨਸੇਫ ਆ ਔਰ ਕਿੰਨੇ ਕੁ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਅਗਰ ਮਿਸ ਹੈਪਨਿੰਗ ਹੋਈ ਤਾਂ?
ਸੀ, ਹਾਲ ਹਾਲ ਦੀ ਘੜੀ ਆਪਾਂ ਸਾਰੀ ਐਡਜੈਸੈਂਟ ਬਿਲਡਿੰਗਸ ਨੂੰ ਅਨਸੇਫ ਡਿਕਲੇਅਰ ਕਰ ਰਹੇ ਹਾਂ। ਡੀਐਸਪੀ ਸਾਹਿਬ ਦੀ ਖਾਸ ਡਿਊਟੀ ਲਾਈ ਜਾਏਗੀ ਕਿ ਇਹਦੇ ਆਸ-ਪਾਸ ਕੋਈ ਵੀ ਬੰਦਾ ਨਾ ਆਏ। They'll have to ensure this. ਬਾਕੀ ਆਪਣੇ ਐਕਸੀਅਨ ਸਾਹਿਬ ਹੈਗੇ, ਉਹ ਟੈਕਨੀਕਲੀ ਵਿਦਇਨ ਦਸ ਪੰਦਰਾਂ ਮਿੰਟਸ ਇਹਨੂੰ ਜਾਂਚ ਕਰ ਲੈਣਗੇ। Thank you, thank you XEN Sahib.